ਪਟਾਲਕਵੰਦੇ ਵਿੱਚ ਮਟਰ ਦਾ ਮਾਮਲਾ سامنے ਆਇਆ ਹੈ ਕੀ ਮਾਮਲਾ ਪੂਰੀ ਡਿਟੇਲ ਵਿੱਚ ਜਾਣਦੇ ਹੈ ਜੇ ਪਟਾਲ ਦਾ ਇੱਕ ਭੂਰਾ ਸਿੰਘ ਸਨ ਆਫ ਕਿਰਪਾਲ ਸਿੰਘ ਨਾਂ ਦਾ ਵਿਅਕਤੀ ਸੀ ਜਿਹੜਾ ਕੁਝ ਦਿਨਾਂ ਤੋਂ ਲਾਪਤਾ ਸੀ ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਬੰਦੇ ਪਤਾ ਸੀ ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ ਕੁਝ ਦਿਨ ਪਹਿਲਾਂ ਟੁਹਾਨਾ ਪੁਲਿਸ ਨੂੰ ਇੱਕ ਲਾਸ਼ ਮਿਲੀ ਸੀ ਜਿਸ ਦੇ ਕੇ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਨਾਂ ਦਾ ਕਤਲ ਕੀਤਾ ਹੋਇਆ ਸੀ ਤੇ ਉਹ ਆਡੈਂਟੀਫਾਈ ਜਦੋਂ লাশ ਹੋਈ ਤਾਂ ਪਤਾ ਲੱਗਾ ਕਿ লাশ ਪੂਰਾ ਸਿੰਘ ਦੀ ਹੈ ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਰਾ ਸਿੰਘ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ 151 ਕਤਲ ਦੀਆਂ ਧਰਾਵਾਂ ਦੇ ਤਹਿਤ ਦਰਜ ਕੀਤਾ ਗਿਆ ਮਾਮਲੇ ਦੀ ਪੜਤਾਲ ਕੀਤੀ ਗਈ ਗਹਿਨ ਜਾਂਚ ਕੀਤੀ ਗਈ ਉਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਕਤਲ ਹੈ ਸਾਰੇ ਪਰਿਵਾਰਕ ਮੈਂਬਰਾਂ ਨੇ ਰਲ ਮਿਲ ਕੇ ਕੀਤਾ ਤੇ ਮਰਨ ਵਾਲੇ ਦਾ ਜਿਹੜਾ ਲੜਕਾ ਹੈ ਤਰਸੇਮ ਸਿੰਘ ਉਹਨਾਂ ਦੀ ਨੂੰਹ ਬੈਂਤਕੌਰ ਲੜਕੀ ਹਰਜਿੰਦਰ ਕੌਰ ਐਲਿਸ ਰਾਜੂ ਅਤੇ ਉਸਦੇ ਘਰ ਵਾਲੇ ਸ਼ਿੰਦਰ ਕੌਰ ਇਹ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ ਉਹਨਾਂ ਦੇ ਕੁੜਮ ਪਾਲਾ ਸਿੰਘ ਪਿੰਡ ਹਰਿਆਉ ਤੇ ਕੁਣਮਣੀ ਉਹ ਭੱਜੇ ਹੋਏ ਨੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਕਿੰਨੇ ਪਰਿਵਾਰ ਦੇ ਮੈਂਬਰਾਂ ਦੇ ਇਹਦਾ ਮਾਮਲਾ ਹੈ ਇਹ ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਹੋਇਆ ਜੀ ਇਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਵਿਅਕਤੀ ਦਾ ਕਤਲ ਕੀਤਾ ਹੈ ਕਤਲ ਕਰਕੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦਾ ਯਤਨ ਕੀਤਾ ਤਾਂ ਕਿ ਪਤਾ ਨਾ ਲੱਗੇ ਪਰੰਤੂ ਜਿਹੜੇ ਇਹ ਜੇ ਮਾੜੀਆਂ ਕਿਰਤਾਂ ਨੇ ਉਹ ਕਦੇ ਲੁਕਦੀਆਂ ਨਹੀਂ ਤੇ ਰੀਜ਼ਨ ਕੀ ਹੈ ਕੀ ਰੰਜਿਸ਼ ਸੀ ਇਹਨਾਂ ਦਾ ਜੀ ਆਪਸ ਦੇ ਵਿੱਚ ਪਰਿਵਾਰਕ ਕਲੇਸ਼ ਸੀਗਾ ਕਾਫੀ ਰੰਜਿਸ਼ਬਾਜ਼ੀ ਚੱਲਦੀ ਸੀ ਜਿਹਦੇ ਰੰਜਿਸ਼ਬਾਜ਼ੀ ਦੇ ਚੱਲਦੇ ਜਿਹੜਾ ਤਰਸੇਮ ਸਿੰਘ ਸੀ ਉਹ ਬਾਹਰ ਵੀ ਜਾ ਕੇ ਰਹਿਣ ਲੱਗ ਗਿਆ ਸੀ ਪਰੰਤੂ ਹੁਣ ਕੁਝ ਕੁ ਮਹੀਨੇ ਪਹਿਲਾਂ ਮਹੀਨੇ ਦੇ ਵਿੱਚ ਆ ਕੇ ਘਰੇ ਰਹਿਣ ਲੱਗਿਆ ਸੀ ਤੇ ਪਰਿਵਾਰਕ ਕਲੇਸ਼ ਦੇ ਕਾਰਨ ਹੀ ਉਹਨਾਂ ਨੇ ਪੂਰਾ ਸਿੰਘ ਦਾ ਕਤਲ ਕੀਤਾ। ਸਰੀਕ ਪਟਾਲਕਲਾਂ ਦੇ ਵਿੱਚ ਮਰਡਰ ਦਾ ਮਾਮਲਾ سامنے ਆਇਆ ਹੈ ਕੀ ਮਾਮਲਾ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ। ਇਹ ਜੀ ਪਟਾਲ ਦਾ ਇੱਕ ਪੂਰਾ ਸਿੰਘ son of ਕਿਰਪਾਲ ਸਿੰਘ ਨਾਂ ਦਾ ਵਿਅਕਤੀ ਸੀ ਜਿਹੜਾ ਕੁਝ ਦਿਨਾਂ ਤੋਂ ਲਾਪਤਾ ਸੀ। ਘਰ ਵਾਲਿਆਂ ਨੂੰ ਉਸਦੇ ਲਾਪਤਾ ਹੋਣ ਸੰਬੰਧੀ ਪਤਾ ਸੀ ਪਰੰਤੂ ਹੋਰ ਕਿਸੇ ਨੂੰ ਨਹੀਂ ਪਤਾ ਸੀ। ਕੁਝ ਦਿਨ ਪਹਿਲਾਂ ਤੁਹਾਣਾ ਪੁਲਿਸ ਨੂੰ ਇੱਕ Laash ਮਿਲੀ ਸੀ ਜਿਸ ਦੇ ਕੇ ਹੱਥ ਪੈਰ ਬੰਨੇ ਹੋਏ ਸੀਗੇ ਤੇ ਉਹਨਾਂ ਦਾ ਕਤਲ ਕੀਤਾ ਹੋਇਆ ਸੀ ਤੇ ਉਹ ਆਇਡੈਂਟੀਫਾਈ ਜਦੋਂ Laash ਹੋਈ ਤਾਂ ਪਤਾ ਲੱਗਾ ਕਿ Laash ਪੂਰਾ ਸਿੰਘ ਦੀ ਹੈ ਫਿਰ ਇਸ ਮਾਮਲੇ ਦੀ ਗਹਿਰਾਈ ਤੱਕ ਪੜਤਾਲ ਕੀਤੀ ਗਈ ਤਫਤੀਸ਼ ਕੀਤੀ ਗਈ ਤੇ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਰਾ ਸਿੰਘ ਨੂੰ ਉਸ ਦੇ ਪਰਿਵਾਰਕ ਮੈਂਬਰਾਂ ਨੇ ਕਤਲ ਕਰਕੇ ਨਹਿਰ 'ਚ ਸੁੱਟ ਦਿੱਤਾ ਸੀ ਜਿਸ ਦੇ ਕਾਰਨ ਥਾਣਾ ਲਹਿਰਾ ਵਿਖੇ ਮੁਕੱਦਮਾ ਨੰਬਰ 151 ਕਤਲ ਦੀਆਂ ਧਰਾਵਾਂ ਦੇ ਤਹਿਤ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਕੀਤੀ ਗਈ। ਗਹਿਨ ਜਾਂਚ ਕੀਤੀ ਗਈ। ਉਸ ਤੋਂ ਪਾਇਆ ਗਿਆ ਕਿ ਇਹ ਜਿਹੜਾ ਕਤਲ ਹੈ ਸਾਰੇ ਪਰਿਵਾਰਕ ਮੈਂਬਰਾਂ ਨੇ ਰਲ ਮਿਲ ਕੇ ਕੀਤਾ। ਤੇ ਮਰਨ ਵਾਲੇ ਦਾ ਜਿਹੜਾ ਲੜਕਾ ਹੈ ਤਰਸੇਮ ਸਿੰਘ ਉਹਨਾਂ ਦੀ ਨੂੰਹ ਬੈਂਤਕੌਰ ਲੜਕੀ ਹਰਜਿੰਦਰ ਕੌਰ ਈਸ ਰਾਜੂ ਅਤੇ ਉਸਦੇ ਘਰ ਵਾਲੇ ਸ਼ਿੰਦਰ ਕੌਰ ਇਹ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ। ਉਹਨਾਂ ਦੇ ਕੁੜਮ ਪਾਲਾ ਸਿੰਘ ਪਿੰਡ ਹਰਿਆਊ ਤੇ ਕੁਣਮਣੀ ਉਹ ਭੱਜੇ ਹੋਏ ਨੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਕਿੰਨੇ ਪਰਿਵਾਰ ਦੇ ਮੈਂਬਰਾਂ ਨੇ ਮੈਂਬਰਾਂ ਦੇ ਇਹਦਾ ਮਾਮਲਾ ਚੇ ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਹੋਇਆ ਜੀ ਇਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਵਿਅਕਤੀ ਦਾ ਕਤਲ ਕੀਤਾ ਕਤਲ ਕਰਕੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦਾ ਯਤਨ ਕੀਤਾ ਤਾਂ ਕਿ ਪਤਾ ਨਾ ਲੱਗੇ ਪਰੰਤੂ ਜਿਹੜੇ ਇਹ ਜੇ ਮਾੜੀਆਂ ਕਿਰਤਾਂ ਨੇ